ਦੋਸਤੋ, ਇੱਕ ਵਾਰ ਇੱਕ ਪਿੰਡ 'ਚ ਮੀਂਹ ਨਹੀਂ ਸੀ ਪੈਂਦਾ ਤੇ ਪਿੰਡ ਦੇ ਸਾਰੇ ਲੋਕ ਅਰਦਾਸ ਕਰਨ ਲੱਗ ਪਏ। ਉੱਥੇ ਇੱਕ ਫਕੀਰ ਬੰਦਾ ਲੰਘਿਆ। ਜਦੋਂ ਉਹਨੇ ਕੁਝ ਸਵਾਲ ਕੀਤੇ ਤਾਂ ਅੱਗੇ ਕੀ ਹੋਇਆ, ਸਾਰੀ ਵੀਡੀਓ ਸੁਣਿਓ। ਗੁਰੂ ਸਾਹਿਬ ਜੀ ਦਾ ਇੱਕ ਸ਼ਬਦ ਆ, ਬਿਰਥੀ ਨਾ ਜਾਵੇ ਜਨ ਕੀ ਅਰਦਾਸ। ਪਰ ਅਸੀਂ ਨਾ ਕੱਚੇ ਪਿੱਲੇ ਹੁੰਦੇ ਹਾਂ, ਭਾਵਨਾ ਦੇ ਨਾਲ ਵਿਸ਼ਵਾਸ ਕਰਕੇ ਅਰਦਾਸ ਨਹੀਂ ਕਰਦੇ, ਤੇ ਜੇ ਕਰਦੇ ਵੀ ਹਾਂ ਤੇ ਇੱਕ ਅਕਾਲ ਪੁਰਖ ਤੋਂ ਬਿਨਾਂ ਅਸੀਂ ਪੰਜੀ ਚੌਂ ਥਾਈਂ ਹੋਰ ਵੀ ਕਰ ਦਿੰਦੇ ਹਾਂ ਸਰੀਰਾਂ ਨੂੰ ਵੀ, ਤੇ ਫਿਰ ਪ੍ਰਵਾਨ ਕਿਸ ਤਰ੍ਹਾਂ ਹੋਵੇ? ਇਹੋ ਜਿਹੀ ਇੱਕ ਘਟਨਾ ਤੁਹਾਨੂੰ ਸੁਣਾਉਣਾ ਵਾ ਪੁਰਾਤਨ। ਕਹਿੰਦੇ ਕਿ ਇੱਕ ਨਗਰ ਦੇ ਵਿੱਚ ਬਾਰਿਸ਼ ਨਾ ਹੋਈ, ਔੜ ਲੱਗ ਗਈ, ਤੇ ਉੱਥੋਂ ਦੀ ਪੰਚਾਇਤ ਨੇ ਇਕੱਠੀ ਹੋ ਕੇ ਲੋਕਾਂ ਨੂੰ ਆਖਿਆ ਕਿ ਆਪਾਂ ਬਰਸਾਤ ਲਈ, ਮੀਂਹ ਲਈ ਰੱਬ ਅੱਗੇ ਅਰਦਾਸ ਕਰੀਏ, ਕਿਉਂਕਿ ਆਪਾਂ ਤਾਂ ਮੀਂਹ ਪਵਾ ਨਹੀਂ ਸਕਦੇ। ਜਿਹੜਾ ਨਿਯਤ ਦਿਨ ਹੋਇਆ ਸੀ ਨਾ, ਪਿੰਡੋਂ ਬਾਹਰ-ਬਾਹਰ ਇੱਕ ਜਗ੍ਹਾ 'ਤੇ ਸਾਰੇ ਪਿੰਡ ਦੇ ਲੋਕ ਪਹੁੰਚ ਗਏ ਅਰਦਾਸ ਕਰਨ ਲਈ। ਤੇ ਜਦੋਂ ਪਿੰਡ ਦੇ ਮੁਖੀ ਨੇ ਆਰੰਭ ਕੀਤਾ ਅਰਦਾਸ ਨੂੰ, ਤਾਂ ਉੱਥੇ ਇੱਕ ਫਕੀਰ ਲੰਘਿਆ, ਉਹਨੇ ਰੋਕ ਦਿੱਤਾ। ਉਹਨੇ ਕਿਹਾ, ਸੁਣੋ, ਖਲੋ, ਮੇਰੀ ਗੱਲ ਸੁਣੋ। ਫਕੀਰ ਕਹਿੰਦਾ ਕਿ ਤੁਸੀਂ ਸਾਰੇ ਜਾਣੇ ਪਿੰਡੋਂ ਇੰਨੀ ਦੂਰ ਆ ਗਏ ਜੇ, ਤੇ ਜਦੋਂ ਤੁਸੀਂ ਅਰਦਾਸ ਕੀਤੀ ਤੇ ਮੀਂਹ ਇੱਕਦਮ ਪੈਣ ਲੱਗ ਪਿਆ, ਤੁਸੀਂ ਕੋਈ ਛਤੜੀਆਂ, ਕੱਪੜੇ ਵਗੈਰਾ ਲਿਆਏ ਜੇ ਜਿਹੜਾ ਤੁਸੀਂ ਘਰ ਨੂੰ ਦੌੜ ਕੇ ਭੱਜ ਕੇ ਜਾਓਗੇ ਉੱਪਰ ਲੈ ਕੇ, ਨਾਲ ਤੁਹਾਡੇ ਛੋਟੇ ਛੋਟੇ ਬੱਚੇ ਆ? ਤੇ ਉਹ ਕਹਿੰਦੇ, ਲੋਕ ਸੁਣ ਕੇ ਨਾ ਗੱਲ ਫਕੀਰ ਦੀ ਹੱਸਣ ਲੱਗ ਪਏ। ਕਹਿੰਦੇ, ਐਡੀ ਛੇਤੀ ਥੋੜ੍ਹੀ ਰੱਬ ਮੀਂਹ ਪਾ ਦੇ ਲੱਗਾ। ਉਹ ਆਂਹਦਾ, ਬਸ ਇਹੋ ਹੀ ਗੱਲ ਆ, ਜੇ ਤੁਹਾਡੀ ਭਾਵਨਾ ਵਾ ਕਿ ਐਡੀ ਛੇਤੀ ਰੱਬ ਕਿਹੜਾ ਮੀਂਹ ਪਾ ਦੇ ਲੱਗਾ, ਫਿਰ ਅਰਦਾਸ ਲੇਟ ਹੀ ਸੁਣੀ ਜਾਣੀ। ਤੇ ਜੇ ਤੁਸੀਂ ਛਤੜੀਆਂ, ਲੀੜਾ ਕੱਪੜਾ ਸਾਰਾ ਕੁਝ ਲਿਆਂਦਾ ਹੁੰਦਾ, ਪ੍ਰਬੰਧ ਕੀਤਾ ਹੁੰਦਾ, ਤੇ ਅੱਜ ਹੀ ਇਸ ਨਗਰ ਦੇ ਵਿੱਚ ਜਲ ਥਲ ਹੋ ਜਾਣੀ ਸੀ। ਇਹ ਗੱਲ ਸੁਣ ਕੇ ਨਾ ਉੱਥੋਂ ਦੇ ਲੋਕ ਨਗਰ ਦੇ ਛਿੱਥੇ ਜਿਹੇ ਪੈ ਗਏ। ਦੋਸਤੋ, ਗੱਲ ਸਮਝਾਉਣ ਦਾ ਤਰੀਕਾ ਵਾ। ਅਰਦਾਸ ਜਦੋਂ ਅਸੀਂ ਕਰਦੇ ਹਾਂ ਨਾ, ਜਿਹੜੀ ਅਰਦਾਸ ਭਾਵਨਾ ਦੇ ਨਾਲ ਕੀਤੀ ਹੋਵੇ ਨਾ, ਸੱਚੇ ਦਿਲੋਂ ਕੀਤੀ ਹੋਵੇ, ਤੇ ਗੁਰੂ ਸਾਹਿਬ ਐਵੇਂ ਥੋੜ੍ਹੀ ਲਿਖ ਗਏ ਆ ਬਿਰਥੀ ਨਾ ਜਾਵੇ ਜਨ ਕੀ ਅਰਦਾਸ। ਕੋਈ ਕਾਰਨ ਹੀ ਆ ਤੇ ਲਿਖੇ ਆ। ਐਡਾ ਵੱਡਾ ਸ਼ਬਦ ਗੁਰੂ ਸਾਹਿਬ ਨੇ ਲਿਖਿਆ ਵਾ, ਇਹਦੇ ਕਈ ਮਾਇਨੇ ਆ। ਪਰ ਅਸੀਂ ਜਦੋਂ ਯਕੀਨ ਨਹੀਂ ਕਰਦੇ, ਮੂੰਹ 'ਚੋਂ ਤਾਂ ਅਸੀਂ ਅਰਦਾਸ ਕਰਦੇ ਹਾਂ, ਪਰ ਸਾਡੀ ਅੰਦਰੋਂ ਭਟਕਣਾ ਨਹੀਂ ਖਤਮ ਹੁੰਦੀ। ਅਸੀਂ ਸੋਚਦੇ ਹੋਣੀ ਪੂਰੀ ਕਿ ਨਹੀਂ ਹੋਣੀ। ਫਿਰ ਇੱਕ ਥਾਂ ਅਰਦਾਸ ਕਰਕੇ ਫਿਰ ਦੂਜੀ ਥਾਂ, ਫਿਰ ਤੀਜੀ ਥਾਂ, ਜਿਵੇਂ ਆਪਾਂ ਵੱਖ ਵੱਖ ਥਾਵਾਂ 'ਤੇ। ਜੇ ਤੁਸੀਂ ਯਕੀਨ ਇੱਕ ਅਕਾਲ ਪੁਰਖ 'ਚ ਰੱਖਦੇ ਜੇ ਨਾ, ਗੁਰੂ ਗ੍ਰੰਥ ਸਾਹਿਬ 'ਚ, ਗੁਰੂ ਰਾਮਦਾਸ ਜੀ ਦੇ ਵਿੱਚ, ਤੇ ਅਰਦਾਸ ਸੱਚੇ ਦਿਲੋਂ ਭਾਵਨਾ ਨਾਲ ਕਰੋ, ਕੋਈ ਮਤਲਬ ਹੀ ਨਹੀਂ ਕਿ ਇਹ ਪੂਰੀ ਨਾ ਹੋ ਸਕੇ। ਸੋ ਦੋਸਤੋ, ਇਹ ਵਾਕਿਆਤ ਤੁਹਾਡੇ ਨਾਲ ਸਾਂਝਾ ਕੀਤਾ ਸੀ ਤਾਂ ਕਿ ਜਦੋਂ ਵੀ ਕਿਸੇ ਕਾਰਜ ਸੰਬੰਧੀ ਅਰਦਾਸ ਕਰਨੀ ਆ, ਸੱਚੇ ਦਿਲੋਂ ਸੱਚੀ ਭਾਵਨਾ ਨਾਲ ਕਰਿਓ ਤੇ ਜ਼ਰੂਰ ਉਸ ਮਾਲਕ ਦੇ ਘਰ ਕਬੂਲ ਹੋਊ। ਜੇ ਚੰਗੀ ਲੱਗੀ ਵੀਡੀਓ, ਸ਼ੇਅਰ ਕਰ ਦਿਓ। ਸਤਿ ਸ੍ਰੀ ਅਕਾਲ।